ਮੌਸਮ ਵਿਭਾਗ ਦੀ ਜਾਣਕਾਰੀ ਅਨੁਸਾਰ ਅਗਲੇ ਦੋ ਦਿਨ ਤਕੜੀ ਗਰਮੀ ਪੈਣ ਦੀਆਂ ਸੰਭਾਵਨਾਵਾਂ ਨੇ, ਕਿਉਂਕਿ ਹਵਾਵਾਂ ਦੀ ਗਤੀ ਵੀ ਆਪਾਂ ਨੂੰ ਹੌਲੀ ਦੇਖਣ ਨੂੰ ਮਿਲੇਗੀ, ਜਿਸ ਦੇ ਕਾਰਨ ਟੈਂਪਰੇਚਰ ਦੇ ਵਿੱਚ ਭਾਰੀ ਵਾਧਾ ਦੇਖਣ ਨੂੰ ਮਿਲੇਗਾ। ਅਗਲੇ ਦੋ ਦਿਨ ਕਈ ਇਲਾਕਿਆਂ ਦੇ ਵਿੱਚ ਟੈਂਪਰੇਚਰ ਪੈਂਤੀ ਤੋਂ ਚਾਲੀ ਡਿਗਰੀ ਦੇ ਵਿਚਕਾਰ ਜਾ ਸਕਦੇ ਨੇ। ਬਾਕੀ ਡਿਟੇਲ ਵਿੱਚ ਦੱਸਦੇ ਹਾਂ ਅਗਲੇ ਦੋ ਦਿਨਾਂ ਦਾ ਮੌਸਮ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਅੱਜ ਦੇ ਮੌਸਮ ਤੇ ਨਿਗਾਹ ਮਾਰਦੇ ਹਾਂ। ਜਿਵੇਂ ਕਿ ਅੱਜ ਪਿਛਲੀ ਵਾਰ ਵਾਂਗੂ ਦੱਸਿਆ ਸੀ ਕਿ ਅੱਜ ਦਾ ਮੌਸਮ ਆ ਜਿਹੜਾ ਲਗਭਗ ਸਾਫ਼ ਰਹੇਗਾ, ਲੇਕਿਨ ਹਵਾਵਾਂ ਦੀ ਗਤੀ ਆ ਜਿਹੜੀ ਉਹ ਬਹੁਤ ਧੀਮੀ ਦੇਖਣ ਨੂੰ ਮਿਲੇਗੀ ਤੇ ਉਸੇ ਤਰ੍ਹਾਂ ਹੀ ਰਿਹਾ। ਦੁਪਹਿਰ ਦੇ ਸਮੇਂ ਆ ਜਿਹੜੀ ਨਾ ਮਾਤਰ ਪੰਜਾਬ ਦੇ ਵਿੱਚ ਹਵਾ ਦੇਖੀ ਗਈ ਆ। ਤੇ ਅਗਲੇ ਦੋ ਦਿਨਾਂ ਦੀ ਗੱਲ ਕਰਾਂਗੇ, ਕੱਲ੍ਹ ਦੇ ਮੌਸਮ ਦੀ ਗੱਲ ਕਰਾਂਗੇ ਤਾਂ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ, ਲੇਕਿਨ ਹਵਾਵਾਂ ਦੀ ਗਤੀ ਧੀਮੀ ਹੋਣ ਦੇ ਕਾਰਨ ਟੈਂਪਰੇਚਰ ਆ ਜਿਹੜਾ ਅਠੱਤੀ ਤੋਂ ਚਾਲੀ ਡਿਗਰੀ ਦੇ ਵਿਚਕਾਰ ਜਾ ਸਕਦਾ ਹੈ। ਜਿਹੜੇ ਰਾਜਸਥਾਨ ਦੇ ਨਾਲ ਲੱਗਦੇ ਇਲਾਕੇ, ਭਾਵ ਦੱਖਣੀ ਇਲਾਕੇ ਨੇ, ਜਿਵੇਂ ਕਿ ਸੰਗਰੂਰ, ਮਾਨਸਾ, ਫਾਜ਼ਿਲਕਾ, ਫਰੀਦਕੋਟ, ਫਤਿਹਗੜ੍ਹ ਸਾਹਿਬ ਵਰਗੇ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਤਗੜੀ ਗਰਮੀ ਦੇਖਣ ਨੂੰ ਮਿਲ ਸਕਦੀ ਆ। ਇਸ ਤੋਂ ਇਲਾਵਾ ਲੁਧਿਆਣਾ, ਜਲੰਧਰ ਅਤੇ ਮੋਗਾ ਦੇ ਵਿੱਚ ਵੀ ਅੱਜ ਦੇ ਜਿਹੜੇ ਮੌਜੂਦਾ ਟੈਂਪਰੇਚਰ ਸੀਗੇ ਉਹ ਅਠੱਤੀ ਡਿਗਰੀ ਦੇ ਵਿਚਕਾਰ ਦੇਖੇ ਗਏ ਨੇ, ਪੈਂਤੀ ਤੋਂ ਅਠੱਤੀ ਦੇ ਵਿਚਕਾਰ, ਅਤੇ ਕੱਲ੍ਹ ਨੂੰ ਇਹ ਵੱਧ ਕੇ ਚਾਲੀ ਤੱਕ ਜਾ ਸਕਦੇ ਨੇ ਲੁਧਿਆਣਾ, ਮੋਗਾ ਅਤੇ ਜਲੰਧਰ ਵਰਗੇ ਸ਼ਹਿਰਾਂ ਦੇ। ਬਾਕੀ ਹਵਾਵਾਂ ਦੇ ਵਿੱਚ ਕੋਈ ਬਦਲਾਵ ਨਹੀਂ ਹੋਵੇਗਾ, ਭਾਵ ਕੋਈ ਇੱਕ ਪਾਸਿਓਂ ਹਵਾ ਨਹੀਂ ਚੱਲੇਗੀ, ਭਾਵ ਨਾ ਪੂਰਬੀ ਦੱਖਣੀ ਇੱਕ ਪਾਸਿਓਂ ਨਹੀਂ ਚੱਲੇਗੀ, ਮਿਕਸ ਹਵਾਵਾਂ ਚੱਲਣਗੀਆਂ, ਪੂਰਬੀ ਦੱਖਣੀ ਹਵਾਵਾਂ, ਅਤੇ ਪੰਜਾਬ ਦੇ ਵਿੱਚ ਹੁੰਮਸ ਭਰਿਆ ਮਾਹੌਲ ਰਹੇਗਾ। ਅਤੇ ਅਗਲੇ ਦੋ ਦਿਨ ਆਪਾਂ ਨੂੰ ਰਾਤ ਦੇ ਮੌਸਮ ਦੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਦੇਖਣ ਨੂੰ ਮਿਲੇਗੀ। ਜਿਵੇਂ ਕਿ ਆਪਾਂ ਨੂੰ ਦਿਖ ਰਿਹਾ ਕਿ ਰਾਤ ਨੂੰ ਥੋੜ੍ਹਾ ਜਿਹਾ ਨਰਮਾਈ ਵਾਲਾ ਮੌਸਮ ਰਹਿੰਦਾ ਹੈ। ਅਗਲੇ ਦੋ ਦਿਨ ਆ ਜਿਹੜਾ ਟੈਂਪਰੇਚਰ ਥੋੜ੍ਹਾ ਜਿਹਾ ਵਧੇਗਾ, ਇੱਕ ਦੋ ਡਿਗਰੀ ਟੈਂਪਰੇਚਰ ਨੇ ਜਿਹੜੇ ਅੱਪ ਜਾਣਗੇ, ਜਿਸ ਦੇ ਕਾਰਨ ਆਪਾਂ ਨੂੰ ਰਾਤ ਨੂੰ ਹੋਰ ਵੀ ਜ਼ਿਆਦਾ ਗਰਮੀ ਦਾ ਅਹਿਸਾਸ ਹੋਵੇਗਾ। ਬਾਕੀ ਜੇਕਰ ਕੋਈ ਨਵੀਂ ਜਿਵੇਂ ਪ੍ਰੀ ਮੌਨਸੂਨ ਸਿਸਟਮ ਆ ਜਿਹੜੇ ਆਉਣੇ ਸ਼ੁਰੂ ਹੋਣਗੇ, ਉਹਨਾਂ ਬਾਰੇ ਜਾਣਕਾਰੀ ਵੀ ਅਸੀਂ ਤੁਹਾਨੂੰ ਟਾਈਮ ਟੂ ਟਾਈਮ ਦਿੰਦੇ ਰਹਾਂਗੇ। ਤੁਸੀਂ ਚੈਨਲ ਨਾਲ ਇਸੇ ਤਰ੍ਹਾਂ ਹੀ ਬਣੇ ਰਹੋ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।